ਸਤਿ ਸ਼੍ਰੀ ਅਕਾਲ ਜੀ, Australia News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਖਬਰਾਂ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਟਰੰਪ ਦੇ ਵੱਲੋਂ ਦਵਾਈਆਂ ਤੇ ਭਾਰੀ ਟੈਰਿਫ ਲਗਾਉਣ ਦਾ ਐਲਾਨ। YouTube ਤੇ ਹੋਰ ਪਲੇਟਫਾਰਮਸ ਤੇ ਬੱਚਿਆਂ ਦੇ ਸ਼ੋਸ਼ਣ ਸਮੱਗਰੀ ਨੂੰ ਨਜ਼ਰਅੰਦਾਜ਼ ਕਰਨ ਦਾ ਦੋਸ਼। ਵਰਕ ਫਰੋਮ ਹੋਮ ਯੋਜਨਾ ਦੇ ਨਾਲ Melbourne ਸੀਬੀਡੀ ਹੋਇਆ ਖਾਲੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਆਸਟ੍ਰੇਲੀਆ ਦੀ ਫਾਰਮਾਸਿਊਟੀਕਲ ਬੈਨੀਫਿਟਸ ਸਕੀਮ ਖਤਰੇ ਵਿੱਚ ਹੈ, ਸੋ ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਦਵਾਈਆਂ ਤੇ ਦੋ ਸੌ ਪੰਜਾਹ ਫੀਸਦ ਟੈਰਿਫ ਲਗਾਉਣ ਦੀ ਧਮਕੀ ਦਿੱਤੀ ਹੈ, ਸੋ ਜਿਸ ਨੂੰ ਸਿਹਤ ਮੰਤਰੀ ਮਾਰਕ ਬਟਲਰ ਨੇ ਇੱਕ ਵੱਡਾ ਖਤਰਾ ਦੱਸਿਆ। ਆਸਟ੍ਰੇਲੀਆ ਦੀ ਫਾਰਮਾਸਿਊਟੀਕਲ ਬੈਨੀਫਿਟ ਸਕੀਮ, ਜੋ ਕਿ ਆਸਟ੍ਰੇਲੀਅਨ ਨਾਗਰਿਕਾਂ ਨੂੰ ਸਸਤੀਆਂ ਦਵਾਈਆਂ ਮੁਹੱਈਆ ਕਰਵਾਉਂਦੀ ਹੈ, ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਨਵੀਆਂ ਵਪਾਰਕ ਨੀਤੀਆਂ ਦੇ ਕਾਰਨ ਚਰਚਾ ਵਿੱਚ ਹੈ। ਟਰੰਪ ਨੇ ਐਲਾਨ ਕੀਤਾ ਹੈ ਕਿ ਅਮਰੀਕਾ ਵਿੱਚ ਆਯਾਤ ਹੋਣ ਵਾਲੀਆਂ ਦਵਾਈਆਂ ਤੇ ਦੋ ਸੌ ਪੰਜਾਹ ਫੀਸਦ ਟੈਰਿਫ ਲਗਾਏ ਜਾਣਗੇ, ਜੋ ਕਿ ਆਸਟ੍ਰੇਲੀਆ ਦੇ ਦੋ ਅਰਬ ਡਾਲਰ ਦੀ ਦਵਾਈਆਂ ਦੀ ਨਿਰਯਾਤ ਨੂੰ ਪ੍ਰਭਾਵਿਤ ਕਰ ਸਕਦੇ ਨੇ। ਸੋ ਇਹ ਟੈਰਿਫ ਅਗਲੇ ਇੱਕ ਤੋਂ ਡੇਢ ਸਾਲ ਵਿੱਚ ਇੱਕ ਸੌ ਪੰਜਾਹ ਫੀਸਦ ਅਤੇ ਫਿਰ ਦੋ ਸੌ ਪੰਜਾਹ ਫੀਸਦ ਤੱਕ ਵਧਾਏ ਜਾਣ ਦੀ ਯੋਜਨਾ ਹੈ। ਸੋ ਟਰੰਪ ਦਾ ਕਹਿਣਾ ਹੈ ਕਿ ਇਹ ਕਦਮ ਅਮਰੀਕਾ ਵਿੱਚ ਦਵਾਈਆਂ ਦੇ ਉਤਪਾਦਨ ਨੂੰ ਉਤਸ਼ਾਹਿਤ ਕਰਨ ਲਈ ਹੈ। ਸਿਹਤ ਮੰਤਰੀ ਮਾਰਕ ਬਟਲਰ ਨੇ ਕਿਹਾ ਹੈ ਕਿ ਇਹ ਟੈਰਿਫ ਆਸਟ੍ਰੇਲੀਆ ਦੀ ਪੀ ਬੀ ਐਸ ਸਕੀਮ ਨੂੰ ਸਿੱਧੇ ਤੌਰ ਤੇ ਨਹੀਂ ਬਦਲਣਗੇ, ਜਿਸ ਅਧੀਨ ਸਰਕਾਰ ਦਵਾਈਆਂ ਦੀਆਂ ਕੀਮਤਾਂ ਤੇ ਸਬਸਿਡੀ ਦਿੰਦੀ ਹੈ, ਪਰ ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਹੈ ਕਿ ਇਹ ਟੈਰਿਫ ਆਸਟ੍ਰੇਲੀਆ ਦੀ ਦੋ ਅਰਬ ਡਾਲਰ ਦੀ ਦਵਾਈ ਨਿਰਯਾਤ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੇ ਨੇ, ਸੋ ਖਾਸਕਰ ਬਲੱਡ ਪਲਾਜ਼ਮਾ ਉਤਪਾਦਾਂ ਨੂੰ, ਜਿਨ੍ਹਾਂ ਵਿੱਚੋਂ ਸਤਾਸੀ ਫੀਸਦ ਅਮਰੀਕਾ ਨੂੰ ਨਿਰਯਾਤ ਕੀਤੇ ਜਾਂਦੇ ਨੇ। ਆਸਟ੍ਰੇਲੀਆ ਦੀ ਸਭ ਤੋਂ ਵੱਡੀ ਫਾਰਮਾ ਕੰਪਨੀ ਸੀ ਐਸ ਐਲ, ਜੋ ਕਿ ਬਲੱਡ ਪਲਾਜ਼ਮਾ ਉਤਪਾਦ ਬਣਾਉਂਦੀ ਹੈ, ਨੂੰ ਸਭ ਤੋਂ ਵੱਡਾ ਨੁਕਸਾਨ ਹੋ ਸਕਦਾ ਹੈ। ਅਮਰੀਕੀ ਫਾਰਮਾਸਿਊਟੀਕਲ ਉਦਯੋਗ ਨੇ ਪੀ ਬੀ ਐਸ ਦੀ ਆਲੋਚਨਾ ਕਰਦੇ ਦਾਅਵਾ ਕੀਤਾ ਹੈ ਕਿ ਪੀ ਬੀ ਐਸ ਅਮਰੀਕੀ ਕੰਪਨੀਆਂ ਦੇ ਮੁਨਾਫੇ ਨੂੰ ਘਟਾਉਂਦੀ ਹੈ, ਕਿਉਂਕਿ ਆਸਟ੍ਰੇਲੀਆ ਸਰਕਾਰ ਨਾਲ ਸੌਦੇਬਾਜ਼ੀ ਕਰਕੇ ਸਭ ਤੋਂ ਘੱਟ ਕੀਮਤਾਂ ਮੰਗਦੀ ਹੈ। ਉਹਨਾਂ ਨੇ ਟਰੰਪ ਨੂੰ ਪੀ ਬੀ ਐਸ ਵਿੱਚ ਤਬਦੀਲੀਆਂ ਲਈ ਦਬਾਅ ਪਾਉਣ ਅਤੇ ਆਸਟ੍ਰੇਲੀਆ ਦੀਆਂ ਨਿਰਯਾਤ ਦਵਾਈਆਂ ਤੇ ਟੈਰਿਫ ਲਗਾਉਣ ਦੀ ਮੰਗ ਕੀਤੀ ਹੈ। ਇਸ ਦੇ ਜਵਾਬ ਦੇ ਵਿੱਚ ਸਿਹਤ ਮੰਤਰੀ ਬਟਲਰ ਨੇ ਸਪਸ਼ਟ ਕੀਤਾ ਹੈ ਕਿ ਪੀ ਬੀ ਐਸ ਆਸਟ੍ਰੇਲੀਆ ਦੀ ਸਿਹਤ ਪ੍ਰਣਾਲੀ ਦਾ ਅਹਿਮ ਹਿੱਸਾ ਹੈ ਅਤੇ ਇਸ ਨੂੰ ਵਪਾਰਕ ਸੌਦਿਆਂ ਵਿੱਚ ਤਬਦੀਲ ਨਹੀਂ ਕੀਤਾ ਜਾਏਗਾ। ਬਟਲਰ ਨੇ ਇਹ ਵੀ ਐਲਾਨ ਕੀਤਾ ਹੈ ਕਿ ਸਰਕਾਰ ਨਵੀਆਂ ਦਵਾਈਆਂ ਦੀ ਮਨਜ਼ੂਰੀ ਪ੍ਰਕਿਰਿਆ ਨੂੰ ਤੇਜ਼ ਕਰਨ ਲਈ ਸਲਾਹ ਲੈ ਰਹੀ ਹੈ, ਜੋ ਅਮਰੀਕੀ ਕੰਪਨੀਆਂ ਦੀ ਇੱਕ ਮੁੱਖ ਸ਼ਿਕਾਇਤ ਹੈ। ਸੋ ਟਰੰਪ ਦੀਆਂ ਟੈਰਿਫ ਨੀਤੀਆਂ ਨੇ ਆਸਟ੍ਰੇਲੀਆ ਸਮੇਤ ਕਈ ਦੇਸ਼ਾਂ ਦੇ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ। ਟਰੰਪ ਨੇ ਸਤਾਰਾਂ ਫਾਰਮਾ ਕੰਪਨੀਆਂ ਦੇ ਸੀਈਓਜ਼ ਨੂੰ ਪੱਤਰ ਲਿਖ ਕੇ ਕਿਹਾ ਸੀ ਕਿ ਉਹ ਅਮਰੀਕਾ ਨੂੰ ਸਭ ਤੋਂ ਪਾਬੰਦੀ ਦੇਸ਼ ਵਜੋਂ ਮੰਨਣ ਅਤੇ ਆਸਟ੍ਰੇਲੀਆ ਅਤੇ ਹੋਰ ਦੇਸ਼ਾਂ ਦੇ ਵਿੱਚ ਭੁਗਤਾਨ ਕੀਤੇ ਜਾਣ ਵਾਲੇ ਭੁਗਤਾਨਾਂ ਦੇ ਬਰਾਬਰ ਆਪਣੀਆਂ ਦਵਾਈਆਂ ਦੀਆਂ ਕੀਮਤਾਂ ਵਿੱਚ ਕਟੌਤੀ ਕਰਨ, ਜਿੱਥੇ ਦਵਾਈਆਂ ਦੀ ਕੀਮਤ ਘੱਟ ਹੈ। ਸੋ ਮੋਨਾਸ਼ ਯੂਨੀਵਰਸਿਟੀ ਦੇ ਮਾਹਰਾਂ ਦਾ ਕਹਿਣਾ ਹੈ ਕਿ ਇਹ ਟੈਰਿਫ ਸਿੱਧੇ ਤੌਰ ਤੇ ਪੀ ਬੀ ਐਸ ਨੂੰ ਪ੍ਰਭਾਵਿਤ ਨਹੀਂ ਕਰਨਗੇ, ਪਰ ਜੇਕਰ ਆਸਟ੍ਰੇਲੀਆ ਦੀਆਂ ਨਿਰਯਾਤ ਦਵਾਈਆਂ ਮਹਿੰਗੀਆਂ ਹੋ ਜਾਂਦੀਆਂ ਨੇ ਤਾਂ ਮੰਗ ਘਟ ਸਕਦੀ ਹੈ, ਜਿਸ ਨਾਲ ਨਿਰਮਾਤਾ ਵਿਦੇਸ਼ਾਂ ਵਿੱਚ ਉਤਪਾਦਨ ਸ਼ਿਫਟ ਕਰ ਸਕਦੇ ਨੇ। ਸੋ ਇਸ ਦੇ ਨਾਲ ਹੀ ਖਜ਼ਾਨਾ ਮੰਤਰੀ ਜਿਮ ਚਾਲਮਰਸ ਅਤੇ ਵਿਰੋਧੀ ਧਿਰ ਨੇ ਵੀ ਪੀ ਬੀ ਐਸ ਦੀ ਸੁਰੱਖਿਆ ਲਈ ਦੋ ਪਾਰਟੀ ਸਮਰਥਨ ਦੀ ਪੁਸ਼ਟੀ ਕੀਤੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਅਮਰੀਕੀ ਪ੍ਰਸ਼ਾਸਨ ਦੇ ਨਾਲ ਗੱਲਬਾਤ ਜਾਰੀ ਰੱਖੇਗੀ, ਪਰ ਮਾਹਰਾਂ ਦਾ ਕਹਿਣਾ ਹੈ ਕਿ ਜੇਕਰ ਇਹ ਟੈਰਿਫ ਲਾਗੂ ਹੋਏ ਤਾਂ ਆਸਟ੍ਰੇਲੀਆ ਦੀ ਫਾਰਮਾਸਿਊਟੀਕਲ ਇੰਡਸਟਰੀ ਅਤੇ ਨਵੀਨਤਾ ਤੇ ਇਸ ਦਾ ਗੰਭੀਰ ਅਸਰ ਪੈ ਸਕਦਾ ਹੈ। ਆਸਟ੍ਰੇਲੀਆ ਦੇ ਇੰਟਰਨੈਟ ਨਿਗਰਾਨ ਨੇ ਯੂਟਿਊਬ ਅਤੇ ਹੋਰ ਵੱਡੀਆਂ ਸੋਸ਼ਲ ਮੀਡੀਆ ਕੰਪਨੀਆਂ ਤੇ ਬੱਚਿਆਂ ਦੇ ਨਾਲ ਜਿਨਸੀ ਸ਼ੋਸ਼ਣ ਸਮੱਗਰੀ ਨੂੰ ਨਜ਼ਰਅੰਦਾਜ਼ ਕਰਨ ਦਾ ਦੋਸ਼ ਲਗਾਇਆ। ਉਹਨਾਂ ਨੇ ਕਿਹਾ ਹੈ ਕਿ ਸੋਸ਼ਲ ਮੀਡੀਆ ਕੰਪਨੀਆਂ ਆਪਣੇ ਪਲੇਟਫਾਰਮਸ ਤੇ ਬੱਚਿਆਂ ਦੀ ਪਹੁੰਚ ਤੋਂ ਜਿਨਸੀ ਸ਼ੋਸ਼ਣ ਸਮੱਗਰੀ ਨੂੰ ਰੋਕਣ ਲਈ ਅਹਿਮ ਕਦਮ ਨਹੀਂ ਉਠਾ ਰਹੀ ਹੈ। ਆਸਟ੍ਰੇਲੀਆ ਦੇ ਈ ਸੁਰੱਖਿਆ ਕਮਿਸ਼ਨਰ ਨੇ ਬੁੱਧਵਾਰ ਨੂੰ ਇੱਕ ਰਿਪੋਰਟ ਜਾਰੀ ਕਰਕੇ ਦੁਨੀਆ ਦੀਆਂ ਸਭ ਤੋਂ ਵੱਡੀਆਂ ਸੋਸ਼ਲ ਮੀਡੀਆ ਕੰਪਨੀਆਂ ਤੇ ਆਰੋਪ ਲਗਾਇਆ ਕਿ ਉਹ ਆਪਣੇ ਪਲੇਟਫਾਰਮਸ ਤੇ ਬੱਚਿਆਂ ਨਾਲ ਜਿਨਸੀ ਸ਼ੋਸ਼ਣ ਸਮੱਗਰੀ ਨੂੰ ਰੋਕਣ ਲਈ ਅਹਿਮ ਕਦਮ ਨਹੀਂ ਚੁੱਕ ਰਹੀ ਹੈ। ਸੋ ਰਿਪੋਰਟ ਅਨੁਸਾਰ ਯੂਟਿਊਬ ਅਤੇ ਐਪਲ ਨੇ ਇਹ ਨਹੀਂ ਦੱਸਿਆ ਹੈ ਕਿ ਉਹਨਾਂ ਨੂੰ ਉਪਭੋਗਤਾਵਾਂ ਤੋਂ ਇਸ ਤਰ੍ਹਾਂ ਦੀਆਂ ਸਮੱਗਰੀ ਬਾਰੇ ਕਿੰਨੀਆਂ ਸ਼ਿਕਾਇਤਾਂ ਮਿਲੀਆਂ ਅਤੇ ਇਸ ਦੇ ਜਵਾਬ ਦੇ ਵਿੱਚ ਕਿੰਨਾ ਸਮਾਂ ਲੱਗਦਾ ਹੈ। ਸੋ ਈ ਸੁਰੱਖਿਆ ਕਮਿਸ਼ਨਰ ਜੂਲੀ ਇਨਮੈਨ ਗ੍ਰਾਂਟ ਨੇ ਕਿਹਾ ਹੈ ਕਿ ਜਦੋਂ ਇਹ ਕੰਪਨੀਆਂ ਨੂੰ ਆਪਣੇ ਹਾਲ ਤੇ ਛੱਡਿਆ ਜਾਂਦਾ ਹੈ ਤਾਂ ਉਹ ਬੱਚਿਆਂ ਦੀ ਸੁਰੱਖਿਆ ਨੂੰ ਪਹਿਲ ਨਹੀਂ ਦਿੰਦੀਆਂ ਨੇ ਅਤੇ ਆਪਣੀਆਂ ਸੇਵਾਵਾਂ ਤੇ ਹੋ ਰਹੀਆਂ ਅਪਰਾਧਾਂ ਨੂੰ ਜਾਣਬੁੱਝ ਕੇ ਨਜ਼ਰਅੰਦਾਜ਼ ਕਰ ਰਹੀਆਂ ਨੇ। ਇਸ ਰਿਪੋਰਟ ਵਿੱਚ ਸਾਹਮਣੇ ਆਇਆ ਹੈ ਕਿ ਕੁਝ ਪਲੇਟਫਾਰਮਸ ਹੈਸ਼ ਮੈਚਿੰਗ ਤਕਨੀਕ ਦੀ ਪੂਰੀ ਵਰਤੋਂ ਨਹੀਂ ਕਰ ਰਹੀ ਹੈ, ਜੋ ਬੱਚਿਆਂ ਨਾਲ ਜਿਨਸੀ ਸ਼ੋਸ਼ਣ ਦੀਆਂ ਜਾਣੀਆਂ ਪਛਾਣੀਆਂ ਤਸਵੀਰਾਂ ਨੂੰ ਡੇਟਾਬੇਸ ਨਾਲ ਮਿਲਾ ਕੇ ਪਛਾਣਦੀ ਹੈ। ਸੋ ਗੂਗਲ ਨੇ ਪਹਿਲਾਂ ਹੀ ਦਾਅਵਾ ਕੀਤਾ ਸੀ ਕਿ ਉਹ ਹੈਸ਼ ਮੈਚਿੰਗ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਵਰਗੀਆਂ ਤਕਨੀਕਾਂ ਦੀ ਵਰਤੋਂ ਕਰਦਾ ਹੈ, ਪਰ ਰਿਪੋਰਟ ਅਨੁਸਾਰ ਇਹਨਾਂ ਦੀ ਵਰਤੋਂ ਸਾਰੀਆਂ ਹੀ ਸੇਵਾਵਾਂ ਵਿੱਚ ਨਹੀਂ ਹੋ ਰਹੀ ਹੈ। ਸੋ ਇਸ ਤੋਂ ਇਲਾਵਾ ਯੂਟਿਊਬ ਅਤੇ ਐਪਲ ਨੇ ਇਹ ਵੀ ਨਹੀਂ ਦੱਸਿਆ ਹੈ ਕਿ ਉਹਨਾਂ ਦੇ ਸਟਾਫ ਦੇ ਵਿੱਚ ਕਿੰਨੇ ਟਰਸਟ ਅਤੇ ਸੁਰੱਖਿਆ ਮੁਲਾਜ਼ਮ ਨੇ। ਸੋ ਰੈਗੂਲੇਟਰ ਨੇ ਕਿਹਾ ਹੈ ਕਿ ਪਿਛਲੇ ਸਾਲਾਂ ਵਿੱਚ ਸੂਚਨਾ ਦੇਣ ਦੇ ਬਾਵਜੂਦ ਕੁਝ ਕੰਪਨੀਆਂ ਨੇ ਸੁਰੱਖਿਆ ਸੰਬੰਧੀ ਖਾਮੀਆਂ ਨੂੰ ਸੁਧਾਰਨ ਲਈ ਕੋਈ ਠੋਸ ਕਦਮ ਨਹੀਂ ਚੁੱਕੇ। ਸੋ ਸਥਿਤੀ ਦੇ ਮੱਦੇਨਜ਼ਰ ਹੀ ਆਸਟ੍ਰੇਲੀਆ ਸਰਕਾਰ ਨੇ ਪਿਛਲੇ ਹਫ਼ਤੇ ਇੱਕ ਵਿਸ਼ਵ ਪਹਿਲ ਕਦਮੀ ਵਜੋਂ ਸੋਲਾਂ ਸਾਲ ਤੋਂ ਘੱਟ ਉਮਰ ਦੇ ਕਿਸ਼ੋਰਾਂ ਲਈ ਸੋਸ਼ਲ ਮੀਡੀਆ ਤੇ ਪਾਬੰਦੀ ਲਗਾਉਣ ਦਾ ਫੈਸਲਾ ਕੀਤਾ, ਜਿਸ ਵਿੱਚ ਯੂਟਿਊਬ ਨੂੰ ਵੀ ਸ਼ਾਮਲ ਕੀਤਾ ਗਿਆ। ਸੋ ਪਹਿਲਾਂ ਯੂਟਿਊਬ ਨੂੰ ਇਸ ਪਾਬੰਦੀ ਤੋਂ ਛੋਟ ਦੇਣ ਦੀ ਯੋਜਨਾ ਸੀ, ਪਰ ਈ ਸੁਰੱਖਿਆ ਕਮਿਸ਼ਨਰ ਦੀ ਸਿਫਾਰਿਸ਼ ਤੇ ਉਸ ਨੂੰ ਵੀ ਸ਼ਾਮਲ ਕਰ ਲਿਆ ਗਿਆ। ਸੋ ਇਸ ਪਾਬੰਦੀ ਦਾ ਮਕਸਦ ਕਿਸ਼ੋਰਾਂ ਨੂੰ ਅਸੁਰੱਖਿਅਤ ਸਮੱਗਰੀ ਤੋਂ ਬਚਾਉਣਾ ਹੈ। ਸੋ ਈ ਸੁਰੱਖਿਆ ਕਮਿਸ਼ਨਰ ਨੇ ਇਹ ਵੀ ਨੋਟ ਕੀਤਾ ਹੈ ਕਿ ਪਲੇਟਫਾਰਮਸ ਲਾਈਵ ਸਟ੍ਰੀਮਿੰਗ ਸਮੱਗਰੀ ਨੂੰ ਖੋਜਣ ਅਤੇ ਰੋਕਣ ਜਾਂ ਫਿਰ ਜਾਣੀ ਪਛਾਣੀਆਂ ਸਮੱਗਰੀ ਦੇ ਲਿੰਕਾਂ ਨੂੰ ਬਲੌਕ ਕਰਨ ਦੇ ਵਿੱਚ ਅਸਫਲ ਰਹੇ ਨੇ। ਇਸ ਤੋਂ ਇਲਾਵਾ ਸ਼ਿਕਾਇਤਾਂ ਦੀ ਰਿਪੋਰਟਿੰਗ ਪ੍ਰਣਾਲੀ ਵਿੱਚ ਵੀ ਕਮੀਆਂ ਨੇ। ਜੂਲੀ ਇਨਮੈਨ ਗ੍ਰਾਂਟ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਕੋਈ ਹੋਰ ਉਪਭੋਗਤਾ ਮੁਖੀ ਉਦਯੋਗ ਨੂੰ ਬੱਚਿਆਂ ਵਿਰੁੱਧ ਅਜਿਹੇ ਭਿਆਨਕ ਅਪਰਾਧਾਂ ਨੂੰ ਸਮਰਥਨ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਗੂਗਲ ਦੇ ਇੱਕ ਬੁਲਾਰੇ ਨੇ ਜਵਾਬ ਵਿੱਚ ਕਿਹਾ ਹੈ ਕਿ ਈ ਸੁਰੱਖਿਆ ਦੀਆਂ ਟਿੱਪਣੀਆਂ ਰਿਪੋਰਟਿੰਗ ਮੈਟ੍ਰਿਕਸ ਤੇ ਆਧਾਰਿਤ ਨੇ, ਨਾ ਕਿ ਸੁਰੱਖਿਆ ਪ੍ਰਦਰਸ਼ਨ ਤੇ। ਸੋ ਉਹਨਾਂ ਦਾ ਦਾਅਵਾ ਹੈ ਕਿ YouTube ਦੀਆਂ ਸਿਸਟਮਸ ਨੜਿੰਨਵੇਂ ਫੀਸਦ ਤੋਂ ਵੱਧ ਸ਼ੋਸ਼ਣ ਸਮੱਗਰੀ ਨੂੰ ਸ਼ਿਕਾਇਤਾਂ ਜਾਂ ਫਿਰ ਵੇਖੇ ਜਾਣ ਤੋਂ ਪਹਿਲਾਂ ਹੀ ਹਟਾ ਦਿੰਦੀਆਂ ਨੇ। ਮੇਟਾ, ਜੋ ਫੇਸਬੁੱਕ, ਇੰਸਟਾਗ੍ਰਾਮ ਅਤੇ ਥ੍ਰੈਡਸ ਦਾ ਮਾਲਕ ਹੈ, ਨੇ ਕਿਹਾ ਹੈ ਕਿ ਉਹ ਆਪਣੇ ਪਲੇਟਫਾਰਮਸ ਤੇ ਅਸ਼ਲੀਲ ਵੀਡੀਓਜ਼ ਤੇ ਪਾਬੰਦੀ ਲਗਾਉਂਦਾ ਹੈ। ਇਸ ਦੇ ਨਾਲ ਹੀ ਈ ਸੁਰੱਖਿਆ ਕਮਿਸ਼ਨਰ ਨੇ Apple, Google, Meta, Microsoft, Discord, Skype, Snap ਅਤੇ WhatsApp ਨੂੰ ਆਸਟ੍ਰੇਲੀਆ ਵਿੱਚ ਬੱਚਿਆਂ ਦੇ ਸ਼ੋਸ਼ਣ ਸਮੱਗਰੀ ਨੂੰ ਰੋਕਣ ਲਈ ਉਠਾਏ ਜਾ ਰਹੇ ਕਦਮਾਂ ਦੀ ਰਿਪੋਰਟ ਦੇਣ ਦਾ ਹੁਕਮ ਦਿੱਤਾ ਹੈ। ਸੋ ਮਾਰਾ ਦਾ ਕਹਿਣਾ ਹੈ ਕਿ ਇਹ ਮੁੱਦਾ ਸਿਰਫ ਆਸਟ੍ਰੇਲੀਆ ਤੱਕ ਸੀਮਿਤ ਨਹੀਂ, ਸਗੋਂ ਵਿਸ਼ਵ ਪੱਧਰ ਤੇ ਸੋਸ਼ਲ ਮੀਡੀਆ ਪਲੇਟਫਾਰਮਸ ਦੀ ਜ਼ਿੰਮੇਵਾਰੀ ਨੂੰ ਉਜਾਗਰ ਕਰਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਅਤੇ ਰੈਗੂਲੇਟਰ ਇਹਨਾਂ ਕੰਪਨੀਆਂ ਤੇ ਸਖਤੀ ਨਾਲ ਨਜ਼ਰ ਰੱਖਣਗੇ ਅਤੇ ਸੰਭਾਵੀ ਤੌਰ ਤੇ ਹੋਰ ਕਾਨੂੰਨੀ ਕਦਮ ਉਠਾਏ ਜਾਣਗੇ।
Melbourne ਦੇ ਕੇਂਦਰੀ ਵਪਾਰਕ ਖੇਤਰ ਸੀ ਬੀ ਡੀ ਦੇ ਖਾਲੀ ਹੋਣ ਦਾ ਖਤਰਾ ਵੱਧ ਰਿਹਾ ਹੈ, ਕਿਉਂਕਿ ਵਰਕ ਫਰੋਮ ਹੋਮ ਨੀਤੀ ਨੂੰ ਸਰਕਾਰੀ ਮੁਲਾਜ਼ਮਾਂ ਲਈ ਵਧਾਇਆ ਜਾ ਰਿਹਾ ਹੈ, ਜਿਸ ਨਾਲ ਹੁਣ ਮੁਲਾਜ਼ਮ ਹਫ਼ਤੇ ਵਿੱਚ ਦੋ ਦਿਨ ਘਰੋਂ ਕੰਮ ਕਰ ਸਕਣਗੇ।
Melbourne ਦਾ ਕੇਂਦਰੀ ਵਪਾਰਕ ਖੇਤਰ ਵਰਕ ਫਰੋਮ ਹੋਮ ਨੀਤੀਆਂ ਦੇ ਕਾਰਨ ਖਾਲੀ ਹੋਣ ਦੇ ਖਤਰੇ ਵਿੱਚ ਹੈ। ਸੋ ਵਿਕਟੋਰੀਆ ਸਰਕਾਰ ਨੇ ਹਾਲ ਹੀ ਵਿੱਚ ਸਰਕਾਰੀ ਮੁਲਾਜ਼ਮਾਂ ਲਈ ਵਰਕ ਫਰੋਮ ਹੋਮ ਨੀਤੀ ਦਾ ਐਲਾਨ ਕੀਤਾ ਹੈ, ਜਿਸ ਅਧੀਨ ਮੁਲਾਜ਼ਮ ਹਫ਼ਤੇ ਵਿੱਚ ਦੋ ਦਿਨ ਘਰੋਂ ਕੰਮ ਕਰ ਸਕਣਗੇ। ਸੋ ਇਸ ਨੀਤੀ ਦਾ ਮਕਸਦ ਮੁਲਾਜ਼ਮਾਂ ਦੀ ਸਹੂਲਤ ਅਤੇ ਕੰਮ ਜੀਵਨ ਸੰਤੁਲਨ ਨੂੰ ਵਧਾਉਣਾ ਹੈ, ਪਰ ਵਪਾਰਕ ਸਮੂਹਾਂ ਅਤੇ ਸਥਾਨਕ ਨੇਤਾਵਾਂ ਨੇ ਇਸ ਨੂੰ ਸ਼ਹਿਰ ਦੀ ਆਰਥਿਕਤਾ ਲਈ ਇੱਕ ਖਤਰਨਾਕ ਫੈਸਲਾ ਦੱਸਿਆ। ਸੋ Melbourne ਸੀ ਬੀ ਡੀ ਦੀਆਂ ਸੜਕਾਂ, ਦੁਕਾਨਾਂ ਅਤੇ ਕੈਫੇ, ਜੋ ਕਿ ਪਹਿਲਾਂ ਸਰਕਾਰੀ ਅਤੇ ਨਿੱਜੀ ਮੁਲਾਜ਼ਮਾਂ ਨਾਲ ਗੂੰਜਦੇ ਸਨ, ਪਿਛਲੇ ਕੁਝ ਸਾਲਾਂ ਵਿੱਚ ਕੋਵਿਡ ਉੱਨੀ ਮਹਾਮਾਰੀ ਅਤੇ ਵਰਕ ਫਰੋਮ ਹੋਮ ਦੀ ਵਧਦੀ ਪ੍ਰਵਿਰਤੀ ਕਾਰਨ ਸੁੰਨ ਪੈ ਗਏ। ਸੋ ਵਪਾਰਕ ਸਮੂਹਾਂ ਦਾ ਅਨੁਮਾਨ ਹੈ ਕਿ ਸਬਸਿਡੀ ਵਿੱਚ ਰੋਜ਼ਾਨਾ ਆਉਣ ਵਾਲੇ ਲੋਕਾਂ ਦੀ ਗਿਣਤੀ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਤੀਹ ਚਾਲੀ ਫੀਸਦ ਘਟ ਰਹੀ ਹੈ। ਸੋ ਇਸ ਲਈ ਨਵੀਂ ਨੀਤੀ ਨਾਲ ਸਰਕਾਰੀ ਮੁਲਾਜ਼ਮ, ਜੋ ਸੀ ਬੀ ਡੀ ਦੀ ਆਰਥਿਕਤਾ ਦਾ ਅਹਿਮ ਹਿੱਸਾ ਨੇ, ਹੁਣ ਹੋਰ ਵੀ ਘੱਟ ਸਮਾਂ ਦਫ਼ਤਰ ਵਿੱਚ ਬਿਤਾਉਣਗੇ। ਸੋ ਸਥਾਨਕ ਦੁਕਾਨਦਾਰ ਅਤੇ ਰੈਸਟੋਰੈਂਟ ਮਾਲਕ ਚਿੰਤਿਤ ਨੇ ਕਿ ਇਸ ਨਾਲ ਉਹਨਾਂ ਦੀ ਆਮਦਨ ਹੋਰ ਘਟ ਜਾਏਗੀ। ਸੋ ਵਿਕਟੋਰੀਆ ਦੇ ਸੀ ਬੀ ਡੀ ਵਪਾਰਕ ਸੰਗਠਨ ਦੇ ਪ੍ਰਧਾਨ ਪੋਲ ਗੁਏਰਾ ਨੇ ਕਿਹਾ ਕਿ ਇਹ ਨੀਤੀ ਸੀ ਬੀ ਡੀ ਨੂੰ ਇੱਕ ਭੂਤ ਨਗਰ ਬਣਾ ਸਕਦੀ ਹੈ। ਸਾਡੇ ਕਾਰੋਬਾਰ ਪਹਿਲਾਂ ਹੀ ਸੰਘਰਸ਼ ਕਰ ਰਹੇ ਨੇ ਅਤੇ ਜੇਕਰ ਸਰਕਾਰੀ ਮੁਲਾਜ਼ਮ ਵੀ ਨਹੀਂ ਆਉਣਗੇ ਤਾਂ ਅਸੀਂ ਹੋਰ ਨੁਕਸਾਨ ਸਹਿਣ ਕਰਾਂਗੇ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਸਰਕਾਰ ਨੂੰ ਸੀ ਬੀ ਡੀ ਦੀਆਂ ਆਰਥਿਕ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਨੀਤੀਆਂ ਬਣਾਉਣੀ ਚਾਹੀਦੀਆਂ ਨੇ। ਸੋ ਇਸ ਦੇ ਨਾਲ ਹੀ ਸਰਕਾਰ ਦਾ ਕਹਿਣਾ ਹੈ ਕਿ ਵਰਕ ਫਰੋਮ ਹੋਮ ਨੀਤੀ ਮੁਲਾਜ਼ਮਾਂ ਦੀ ਉਤਪਾਦਕਤਾ ਵਧਾਉਣ ਅਤੇ ਆਵਾਜਾਈ ਦੇ ਸਮੇਂ ਨੂੰ ਘਟਾਉਣ ਵਿੱਚ ਮਦਦਗਾਰ ਹੈ। ਵਿਕਟੋਰੀਆ ਦੇ ਸੀਬੀਡੀ ਵਪਾਰਕ ਸੰਗਠਨ ਦੇ ਪ੍ਰਧਾਨ ਪੋਲ ਗੁਏਰਾ ਨੇ ਕਿਹਾ ਹੈ ਕਿ ਇਹ ਨੀਤੀ ਸੀਬੀਡੀ ਨੂੰ ਇੱਕ ਭੂਤ ਨਗਰ ਬਣਾ ਸਕਦੀ ਹੈ ਅਤੇ ਸਾਡੇ ਕਾਰੋਬਾਰ ਪਹਿਲਾਂ ਹੀ ਸੰਘਰਸ਼ ਕਰ ਰਹੇ ਨੇ ਅਤੇ ਜੇਕਰ ਸਰਕਾਰੀ ਮੁਲਾਜ਼ਮ ਵੀ ਨਹੀਂ ਆਉਣਗੇ ਤਾਂ ਅਸੀਂ ਹੋਰ ਨੁਕਸਾਨ ਸਹਿਣ ਕਰਾਂਗੇ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਸਰਕਾਰ ਨੂੰ ਸੀਬੀਡੀ ਦੀਆਂ ਆਰਥਿਕ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਨੀਤੀਆਂ ਬਣਾਉਣੀ ਚਾਹੀਦੀਆਂ ਨੇ। ਇਸ ਦੇ ਨਾਲ ਹੀ ਸਰਕਾਰ ਦਾ ਇਹ ਵੀ ਕਹਿਣਾ ਹੈ ਕਿ ਵਰਕ ਫਰੋਮ ਹੋਮ ਨੀਤੀ ਮੁਲਾਜ਼ਮਾਂ ਦੀ ਉਤਪਾਦਕਤਾ ਵਧਾਉਣ ਅਤੇ ਆਵਾਜਾਈ ਦੇ ਸਮੇਂ ਨੂੰ ਘਟਾਉਣ ਵਿੱਚ ਮਦਦਗਾਰ ਹੈ। ਸਰਕਾਰ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਇਹ ਨੀਤੀ ਮੁਲਾਜ਼ਮਾਂ ਦੀ ਮਾਨਸਿਕ ਸਿਹਤ ਅਤੇ ਕੰਮ ਦੇ ਦਬਾਅ ਨੂੰ ਘਟਾਉਣ ਵਿੱਚ ਸਹਾਈ ਹੋਏਗੀ। ਪਰ ਮਾਹਰਾਂ ਦਾ ਕਹਿਣਾ ਹੈ ਕਿ ਇਸ ਨੀਤੀ ਦੇ ਸੀਬੀਡੀ ਦੀ ਆਰਥਿਕਤਾ ਤੇ ਲੰਮੇ ਸਮੇਂ ਦੇ ਪ੍ਰਭਾਵ ਹੋ ਸਕਦੇ ਨੇ। ਰੀਅਲ ਅਸਟੇਟ ਮਾਹਰਾਂ ਦਾ ਅਨੁਮਾਨ ਹੈ ਕਿ ਸੀਬੀਡੀ ਵਿੱਚ ਦਫ਼ਤਰੀ ਜਗ੍ਹਾ ਦੀ ਮੰਗ ਵਿੱਚ ਵੀਹ ਫੀਸਦ ਦੀ ਕਮੀ ਆ ਸਕਦੀ ਹੈ, ਜਿਸ ਨਾਲ ਵਪਾਰਕ ਜਾਇਦਾਦ ਦੀਆਂ ਕੀਮਤਾਂ ਅਤੇ ਕਿਰਾਏ ਤੇ ਅਸਰ ਪਏਗਾ। ਇਸ ਤੋਂ ਇਲਾਵਾ ਸਥਾਨਕ ਟਰਾਂਸਪੋਰਟ ਸੇਵਾਵਾਂ ਜਿਵੇਂ ਕਿ ਟ੍ਰੇਨਸ ਅਤੇ ਬੱਸਾਂ ਵੀ ਘੱਟ ਯਾਤਰੀਆਂ ਕਾਰਨ ਪ੍ਰਭਾਵਿਤ ਹੋ ਸਕਦੀਆਂ ਨੇ। ਸੋ ਮੈਲਬੌਰਨ ਸਿਟੀ ਕੌਂਸਲ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਸੀਬੀਡੀ ਨੂੰ ਜੀਵੰਤ ਰੱਖਣ ਦੇ ਲਈ ਵਿਸ਼ੇਸ਼ ਆਰਥਿਕ ਪੈਕੇਜ ਅਤੇ ਸਹੂਲਤਾਵਾਂ ਦੀ ਪੇਸ਼ਕਸ਼ ਕਰੇ। ਸੋ ਇਹ ਸਨ Australia News ਦੀਆਂ ਅਹਿਮ ਖਬਰਾਂ। ਇਸ ਦੇ ਨਾਲ ਤੇ ਸੁਣਦਾ ਗਿਆ। ਧੰਨਵਾਦ।